ਥੋੜ੍ਹੀ ਜਿਹੀ ਗੱਲਬਾਤ ਆਪਾਂ ਹੋਰ ਕਰ ਲਈਏ ਮਿੰਟੂ ਜੀ ਇਲੈਕਸ਼ਨਾਂ ਦੀ। ਇਧਰੋਂ ਕਹਿੰਦੇ ਕਿ ਬਈ ਅਕਾਲੀਆਂ ਦਾ ਤਾਂ ਵੋਟ ਬੈਂਕ ਟੁੱਟਿਆ ਹੀ ਟੁੱਟਿਆ ਮਿੰਟੂ ਜੀ, ਕਈਆਂ ਨੇ ਜ਼ਮਾਨਤਾਂ ਵੀ ਜ਼ਬਤ ਹੋਈਆਂ ਅੱਜ, ਕਈਆਂ ਨਹੀਂ ਕਿਹੜੀਆਂ, ਕਈ ਬਚੇ ਆ, ਬਸ ਤਿੰਨ ਕੀ ਬਚੇ ਮੈਨੂੰ ਲੱਗਦਾ, ਬਾਕੀ 10 ਤਾਂ ਚਲੇ ਹੀ ਗਏ ਜ਼ਮਾਨਤਾਂ ਵਾਲੇ ਪਾਸੇ ਹੋ ਗਏ ਅਕਾਲੀ ਅਕਾਲੀ ਚੋਂ ਜੀ, ਅਕਾਲੀ ਦਲ ਚੋਂ।
ਅਕਾਲੀ ਦਲ 'ਚ।
ਤਾਂ ਦੂਜੇ ਪਾਸੇ ਤਾਂ ਮਿੰਟੂ ਜੀ ਦੱਸਦੇ ਆ, ਬਸਪਾ ਵਾਲਿਆਂ ਨਾਲ ਵੀ ਥੋੜੀ ਨਹੀਂ ਹੋਈ, ਕਹਿੰਦੇ ਕਿ ਬਾਈ ਉਹਨਾਂ ਦੀਆਂ 13 ਦੀਆਂ 13 ਹੀ।
ਨਹੀਂ, ਅਕਾਲੀ ਦਲ ਅੰਮ੍ਰਿਤਸਰ ਦਾ ਵੀ ਤਾਂ ਤੁਸੀਂ ਦੇਖੋ ਨਾ, ਜਿਹੜਾ ਜੇ ਆਪਾਂ ਦੇਖ ਲਈਏ lakha sidhana ਤੇ simranjeet singh mann ਨੂੰ ਛੱਡ ਕੇ ਉਹਨਾਂ ਦੇ ਉਮੀਦਵਾਰਾਂ ਨੂੰ ਵੀ ਵੋਟਾਂ ਬਹੁਤ ਥੋੜੀਆਂ ਪਈਆਂ।
ਹਾਂਜੀ,
ਕਿਤੇ ਕੋਈ ਲਾ ਲਓ prof mohinderpal singh, ਉਹ ਲੈ ਗਏ ਨੇ 45,000, ਅਦਰਵਾਇਜ਼ ਕੋਈ 18,000 ਤੇ ਰਹਿ ਗਿਆ, ਕੋਈ 16,000 ਤੇ ਰਹਿ ਗਿਆ, ਇਸ ਤਰ੍ਹਾਂ ਹੀ ਹੈ।
ਬਾਕੀ ਤਾਂ ਬਸ ਜੀ। ਹਾਂ, ਆਪਣੇ ਫਿਰੋਜ਼ਪੁਰ ਵੀ ਇਦਾਂ ਹੀ ਹੋਇਆ ਜੀ।
ਖੁਦ emaan singh mann ਹੈ ਜਿਹੜੇ simranjeet singh mann ਦੇ ਸੁਪੁੱਤਰ, ਅੰਮ੍ਰਿਤਸਰ ਤੋਂ ਉਹਨਾਂ ਨੂੰ ਵੋਟ ਹੀ ਸ਼ਾਇਦ 16,700 ਪਈ ਹੈ ਜੀ, ਬਿਲਕੁਲ।
ਅੱਛਾ ਜੀ।
ਸੋ ਇਹ ਹੋਇਆ ਐਤਕੀ ਬਹੁਤ ਥਾਵਾਂ ਤੇ ਹੋਇਆ। ਬਸਪਾ ਦੇਖੋ, Kanshi Ram ਜੀ ਦੀ ਪਾਰਟੀ, ਪੰਜਾਬ 'ਚ ਰੂਟਸ, ਜੜ੍ਹਾਂ। ਤੇ ਕਮਾਲ ਦੀ ਗੱਲ ਇਹ ਆ ਕਿ ਜਦੋਂ 99 ਦਾ ਇਲੈਕਸ਼ਨ ਲੜਿਆ ਇਹਨਾਂ ਨੇ, ਲਾਖਾ ਸਾਹਿਬ, ਹਰਭਜਨ ਲਾਖਾ, ਤੁਸੀਂ ਤੇ ਨਹੀਂ ਸੁਣੇ ਹੋਣੇ, ਫਿਲੌਰ ਤੋਂ ਐਮਪੀ ਬਣ ਗਏ ਸਨ।
ਜੀ।
ਫਿਰ ਜੇ ਤੁਸੀਂ ਦੇਖੋਗੇ ਤੇ ਮੋਹਨ ਸਿੰਘ ਫਲੀਆਂ ਵਾਲਾ ਜਿੱਤ ਗਏ 92 ਚ।
ਜੀ ਜੀ।
ਅੱਗੇ ਜੇ ਆਓਗੇ ਤੇ ਬੀਬੀ Mayawati ਖਲੋਤੀ ਇੱਥੇ 96 ਚ ਸ਼ਾਇਦ, ਉਹ ਹਾਰ ਗਈ ਸੀਗੀ, ਉਹਨੂੰ ਹਰਾਇਆ ਸੀਗਾ ਕਾਂਗਰਸੀ ਸ਼ਾਇਦ ਸੀਗੇ, ਤੇ ਮੁੜ ਕੇ Kanshi Ram ਨੇ ਉਹਨਾਂ ਨੂੰ ਹਰਾਤਾ ਸੀ ਅਗਲੇ ਇਲੈਕਸ਼ਨ 'ਚ।
ਜੀ।
ਯਾਨੀ ਬਸਪਾ ਨੇ ਇੱਕ ਵੇਲੇ ਕਹਿ ਲਓ ਕਿ ਬਈ ਐਡੀ ਤਗੜੀ ਛਾਲ ਮਾਰੀ ਕਿ 6% ਵੋਟ ਤੋਂ ਸਿੱਧੇ 20% ਤੱਕ ਚਲੇ ਗਏ ਸਨ, 6.5 6.75 ਤੋਂ 20 ਤੱਕ ਚਲੇ ਗਏ ਸੀਗੇ ਕਰੀਬ ਕਰੀਬ।
ਜੀ।
ਪਰ ਅੱਜ ਦੀ ਤੁਸੀਂ ਦੇਖੋ ਉਹਨਾਂ ਦੀ ਤਰਾਸਦੀ ਹੈ, ਤਰਾਸਦੀ ਵੀ ਕੀ ਕਵਾਂ, ਮਤਲਬ ਕਿ ਪਤਾ ਨਹੀਂ ਕਿਉਂ। ਹੁਣ ਤੁਸੀਂ ਦੇਖੋ ਗੋਲਡੀ ਕੰਬੋਜ ਦੇ ਪਿਓ ਨੂੰ ਉਹਨਾਂ ਨੇ ਟਿਕਟ ਦੇ ਦਿੱਤੀ, ਸੁਰਿੰਦਰ ਨੂੰ। ਸੁਰਿੰਦਰ ਜਿਹੜਾ ਕਿ ਥੋੜੇ ਦਿਨ ਪਹਿਲਾਂ ਜ਼ਮਾਨਤ ਤੇ ਆਇਆ, ਤੇ ਸੁਰਿੰਦਰ ਨੇ ਕੀ ਕੀਤਾ ਕਿ ਉਹ ਇਹ ਵਿਖਾਉਣ ਲਈ ਵੀ ਇੱਕ ਅੱਧੀ ਵੋਟ ਆਪਾਂ ਨੂੰ ਪੈ ਗਈ ਆ, ਉਹਨੇ ਵੀਡੀਓਗ੍ਰਾਫੀ ਕਰ ਦਿੱਤੀ, ਉਹ ਕੇਸ ਫਿਰ ਬਣ ਗਿਆ। ਜਦੋਂ ਮਤਲਬ ਕਿ ਹਾਂਜੀ ਬਿਲਕੁਲ, ਕਿਸੇ ਟਾਈਮ ਪਿੰਡ ਪਿੰਡ ਕੈਡਰ ਪਹੁੰਚ ਰੱਖਦਾ ਸੀਗਾ, ਪਿੰਡ ਪਿੰਡ ਸਪੋਰਟਰ ਸੀਗੇ, ਪਰ ਬਾਅਦ ਦੇ ਵਿੱਚ ਹੁਣ ਤੁਹਾਨੂੰ ਪਤਾ ਹੀ ਹੈ ਕਿ ਬਸਪਾ ਐਸਾ ਹਾਲਤ ਦੇ ਵਿੱਚ ਹੈ ਕਿ ਗੱਠਜੋੜ ਤੋਂ ਬਗੈਰ ਉਹਨਾਂ ਦੀ ਜ਼ਮਾਨਤ ਕਿਤੇ ਵੀ ਨਹੀਂ ਬਚਣੀ।
ਕਸਰ ਉਹਨਾਂ ਨੇ ਪੂਰੀ ਕਰ ਲਈ ਜੀ।
ਤਾਂ 13 ਦੀਆਂ 13 ਜ਼ਮਾਨਤਾਂ ਉਹਨਾਂ ਦੀਆਂ ਵੀ ਜ਼ਬਤ ਹੋਈਆਂ ਨੇ। ਸੋ ਇਹ ਅੰਕੜੇ ਦੱਸਦੇ ਉਹਨਾਂ ਦੇ ਇੱਕ ਕੈਂਡੀਡੇਟ ਨੂੰ ਤਾਂ ਸ਼ਾਇਦ 2700 ਵੋਟ ਪਈ ਹੈ ਹਲਕੇ 'ਚ ਸ਼ਾਇਦ,
ਮੈਨੂੰ ਲੱਗਦਾ ਵੀ ਅੱਗੇ ਤੋਂ ਉਹਨਾਂ ਨੂੰ ਧਿਆਨ ਰੱਖਣਾ। ਅੱਛਾ ਜੀ। ਤੇ ਮੈਨੂੰ ਲੱਗਦਾ ਕਿੰਨੇ ਆਜ਼ਾਦ ਉਮੀਦਵਾਰ ਹੋਣਗੇ ਜਿਹੜੇ ਉਹਨਾਂ ਤੋਂ ਅੱਗੇ ਨਿਕਲ ਗਏ ਹੋਣਗੇ ਕਿੰਨੀਆਂ ਸੀਟਾਂ ਤੇ।
ਸ਼ਾਇਦ ਹੋ ਸਕਦਾ, ਬਿਲਕੁਲ ਹੋ ਸਕਦਾ। ਸੋ ਇਸ ਵਾਸਤੇ ਬਸਪਾ ਨੂੰ ਚਿੰਤਨ ਕਰਨ ਦੀ ਜ਼ਰੂਰਤ ਹੈ। ਤੇ ਉਧਰ ਯੂਪੀ 'ਚ ਵੀ ਤਾਂ ਤੁਸੀਂ ਦੇਖੋ ਨਾ ਕਿ ਯੂਪੀ 'ਚ ਵੀ ਕਿਸ ਤਰ੍ਹਾਂ ਪਤਨ ਹੋ ਗਿਆ। Mayawati ਜੀ ਦਾ ਜਿਹੜਾ ਕਹਿ ਲਓ ਕਿ ਕੋਰ ਵੋਟਰ ਸੀਗਾ, ਉਹ ਹਾਥੀ ਤੋਂ ਛਾਲ ਮਾਰ ਕੇ ਸਾਈਕਲ ਤੇ ਸਵਾਰ ਹੋ ਗਿਆ, ਚੱਲ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਵਾਂ। ਤਾਂ ਮਤਲਬ ਕਿ ਇਸ ਤਰ੍ਹਾਂ ਦੀ ਹਾਲਤ ਹੋ ਗਈ ਆ, ਕੈਡਰ ਨਿਰਾਸ਼ ਹੈ।
ਚਲੋ ਕੋਈ ਗੱਲ ਨਹੀਂ ਹੈ, ਦੁਬਾਰਾ ਤੋਂ।
ਗੜੀ ਸਾਹਿਬ ਵੀ ਤਾਂ ਵੇਖ ਲਓ ਕਿੱਡਾ ਵੱਡਾ ਨਾਮ ਸੀ ਗੜੀ ਸਾਹਿਬ ਖੁਦ ਵੀ।
ਹਾਂ, ਗੜੀ ਸਾਹਿਬ, ਹਾਂਜੀ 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 ਹਾਂਜੀ।